ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਘੈਂਟ ਜਿਹੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਅੜੀਸਰ ਸਾਹਿਬ, ਉੱਥੇ ਜਾ ਕੇ ਦਰਸ਼ਨ ਮੇਲੇ ਕਰਾਂਗੇ ਤੇ ਤੁਸੀਂ ਵੀ ਸਾਡੇ ਨਾਲ ਬਣੇ ਰਹੋ ਤੇ ਵਲੌਗ ਨੂੰ ਇੰਜੋਏ ਕਰਿਓ। ਸਵੇਰੇ ਸਵੇਰੇ ਚੱਲੇ ਹਾਂ ਤੇ ਸਵੇਰੇ ਹਨੇਰਾ ਚੈੱਕ ਕਰੋ ਕਿੰਨਾ ਹਨੇਰਾ ਪਿਆ ਹੈ। ਇਸ ਵੇਲੇ ਚੱਲੇ ਹਾਂ, ਬੱਸ ਤੇ ਚੱਲੇ ਹਾਂ ਗੁਰਦੁਆਰਾ ਸਾਹਿਬ। ਹਾਂਜੀ, ਹੁਣ ਅਸੀਂ ਆ ਚੁੱਕੇ ਹਾਂ ਬਰਨਾਲੇ ਬੱਸ ਸਟੈਂਡ ਦੇ ਵਿੱਚ ਤੇ ਫਿਰ ਇੱਥੋਂ ਬੱਸ ਫੜਨੇ ਆ, ਫਿਰ ਜਾਂਦੇ ਗੜੀ ਸਾਹਿਬ ਗੁਰਦੁਆਰਾ ਸਾਹਿਬ। ਤੇ ਬੱਸ ਸਟੈਂਡ 'ਚ ਰੌਣਕ ਚੈੱਕ ਕਰੋ ਕਿੰਨੀ। ਹਾਂਜੀ, ਆ ਚੁੱਕੇ ਹਾਂ ਗੁਰਦੁਆਰਾ ਸਾਹਿਬ, ਆਲੇ ਦੁਆਲੇ ਦੀ ਰੌਣਕ ਚੈੱਕ ਕਰੋ। ਕਰੋ ਚੈੱਕ ਲੰਗਰ। ਇੱਥੇ ਠੰਡੇ ਜਲ ਦਾ ਲੰਗਰ ਲ- ਲੰਗਰ ਲੱਗਾ ਹੋਇਆ ਤੇ ਇੱਧਰ ਲਾਈਨਾਂ ਤੇ ਲੱਗਦੇ ਪਏ ਨੇ ਸਾਰੇ ਐ ਤੇ ਅੰਦਰ ਜਾ ਕੇ ਮੱਥਾ ਟੇਕਦੇ ਨੇ। ਕਰੋ ਚੈੱਕ ਜੀ। ਮੈਂ ਤਾਂ ਇਸ਼ਨਾਨ ਕਰ ਲਿਆ, ਤੁਸੀਂ ਵੀ ਦਰਸ਼ਨ ਕਰ ਲਓ ਗੁਰਦੁਆਰਾ ਸਾਹਿਬ ਦੇ ਸਰੋਵਰ ਦੇ। ਕਰੋ ਚੈੱਕ, ਸੇਵਾਦਾਰ ਇਸ਼ਨਾਨ ਕਰੀ ਜਾਂਦੇ ਨੇ, ਸੰਗਤ ਆਈ ਜਾਂਦੀ ਤੇ ਇਸ਼ਨਾਨ ਕਰੀ ਜਾਂਦੀ ਤੇ ਮੱਥਾ ਟੇਕੀ ਜਾਂਦੀ। ਆਹ ਲੰਗਰ ਹਾਲ ਜੀ ਗੁਰੂ ਘਰ ਦਾ। ਹਾਂਜੀ, ਇਹ ਗੁਰਦੁਆਰਾ ਸਾਹਿਬ ਅੜੀਸਰ ਦਾ ਇਤਿਹਾਸ ਜਿਹਨੇ ਜਿਹਨੇ ਪੜ੍ਹਨਾ ਪੜ੍ਹ ਸਕਦਾ ਜੀ। ਹਾਂਜੀ, ਹੁਣ ਦਰਸ਼ਨ ਕਰ ਲਏ।
ਵਾਹਿਗੁਰੂ। ਆ ਗੁਰੂ ਘਰ ਦਾ ਲੰਗਰ ਹਾਲ ਚੈੱਕ ਕਰੋ। ਆਹ ਇਤਿਹਾਸ ਵੇ ਗੁਰੂ ਘਰ। ਕਰ ਲਏ ਗੁਰੂ ਘਰ ਦਰਸ਼ਨ ਤੇ ਹੁਣ ਪਾ ਦੇਣੇ ਵਾਪਸੀ ਨੂੰ ਚਾਲੇ, ਜਾਣੇ ਘਰਾਂ ਨੂੰ। ਤੇ ਬਾਹਰ ਚੈੱਕ ਕਰੋ, ਬਾਜ਼ਾਰ ਹੀ ਬਾਜ਼ਾਰ, ਰੌਣਕ ਮੇਲਾ ਬਾਹਰ। ਆਲੇ ਦੁਆਲੇ ਰੌਣਕ ਹੀ ਰੌਣਕ, ਸੰਗਤਾਂ ਆਈ ਜਾਂਦੀਆਂ, ਜਾਈ ਜਾਂਦੀਆਂ। ਕੜੇ ਪਏ ਇੱਧਰ, ਬਾਜ਼ਾਰ ਲੱਗੇ ਹੋਏ ਨੇ।
ਆਪ ਕਰਕੇ।
ਕਰੋ ਚੱਕ ਬੁਗਨੀਆਂ ਚੱਕ। ਕਰੋ ਚੱਕ। ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਆ ਤੇ ਆਪਾਂ ਬੱਸ ਸਟੈਂਡ ਤੇ ਆ ਗਏ ਆ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਹੋਵੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ।